ਤਾਂ ਲੈ ਵੀ ਮਿੱਤਰੋ, ਚਾਹੇ ਤੁਹਾਡੇ ਕੋਲੇ ਨਵਾਂ ਮੋਬਾਈਲ ਹੈ, ਚਾਹੇ ਪੁਰਾਣਾ, ਤਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਹਾਡੇ ਮੋਬਾਈਲ ਦੇ ਵਿੱਚ ਇੱਕ ਐਪ ਹੈ ਜਿਹੜੀ ਆਪਣੇ ਆਪ ਇੰਸਟਾਲ ਹੋ ਜੂ। ਨਾ ਤਾਂ ਤੁਸੀਂ ਉਸ ਐਪ ਨੂੰ ਮੁੜ ਕੇ ਡਿਲੀਟ ਕਰ ਸਕੋਗੇ ਤੇ ਨਾ ਹੀ ਡਿਸੇਬਲ ਕਰ ਸਕੋਗੇ। ਇਹ ਐਪ ਹੈ ਭਾਰਤ ਸਰਕਾਰ ਦੀ Sanchar Saathi App। ਤਾਂ ਭਾਰਤ ਸਰਕਾਰ ਦਾ ਜਿਹੜਾ ਦੂਰ ਸੰਚਾਰ ਮੰਤਰਾਲਾ ਹੈ, ਇਸ ਨੇ ਸਾਰੀਆਂ ਟੈਲੀਕਾਮ ਕੰਪਨੀਆਂ ਨੂੰ 90 ਦਿਨਾਂ ਦਾ ਸਮਾਂ ਦਿੱਤਾ ਹੈ ਕਿ ਇਸ ਐਪ ਨੂੰ ਜੋ ਵੀ ਤੁਸੀਂ ਨਵੇਂ ਮੋਬਾਈਲ ਲੈ ਰਹੇ ਹੋ, ਨਵੇਂ ਮੋਬਾਈਲ ਲਾਂਚ ਹੁੰਦੇ ਹੈ, ਉਹਦੇ ਵਿੱਚ ਇੰਸਟਾਲ ਇਹ ਹੋਣੀ ਚਾਹੀਦੀ ਹੈ। ਜਿਵੇਂ ਕੁਝ ਐਪਸ ਹੁੰਦੀਆਂ ਨੇ, ਜਦੋਂ ਆਪਾਂ ਨਵਾਂ ਮੋਬਾਈਲ ਲੈਂਦੇ ਹਾਂ, ਉਹਦੇ ਵਿੱਚ ਇੰਸਟਾਲ ਹੁੰਦੀਆਂ ਨੇ, ਉਹਨੂੰ ਆਪਾਂ ਡਿਲੀਟ ਨਹੀਂ ਕਰ ਸਕਦੇ, ਨਾ ਹੀ ਡਿਸੇਬਲ ਕਰ ਸਕਦੇ ਹਾਂ। ਉਸੇ ਤਰ੍ਹਾਂ ਇਹ ਐਪ ਨਵੇਂ ਮੋਬਾਈਲ ਫੋਨਾਂ ਦੇ ਵਿੱਚ ਤਾਂ ਆਊਗੀ ਹੀ ਆਊਗੀ, ਤੇ ਜਿਹੜੇ ਪੁਰਾਣੇ ਫੋਨ ਚੱਲ ਰਹੇ ਹੈ, ਜਦੋਂ ਤੁਸੀਂ ਇਸ ਨੂੰ ਅਪਡੇਟ ਕਰੋਗੇ ਤਾਂ ਉਦੋਂ ਇਹ ਐਪ ਉਹਦੇ ਵਿੱਚ ਇੰਸਟਾਲ ਹੈ ਜਿਹੜੀ ਆਪਣੇ ਆਪ ਹੋ ਜਾਊ। ਨਾ ਹੀ ਤੁਸੀਂ ਇਸ ਨੂੰ ਡਿਲੀਟ ਕਰ ਸਕੋਗੇ, ਨਾ ਹੀ ਡਿਸੇਬਲ। ਤਾਂ ਸਰਕਾਰ ਨੇ ਜਿੰਨੀਆਂ ਵੀ ਜਿਹੜੀਆਂ ਟੈਲੀਕਾਮ ਕੰਪਨੀਆਂ ਨੇ, ਜਿਵੇਂ ਸੈਮਸੰਗ ਆ ਗਿਆ, ਵੀਵੋ ਆ ਗਿਆ, ਓਪੋ ਆ ਗਿਆ, ਐਪਲ ਆ ਗਿਆ, ਸ਼ਾਓਮੀ ਆ ਗਿਆ, ਇਹਨਾਂ ਨੂੰ 90 ਦਿਨਾਂ ਦਾ ਸਮਾਂ ਦਿੱਤਾ ਹੈ ਵੀ 90 ਦਿਨਾਂ ਦੇ ਵਿੱਚ ਤੁਸੀਂ ਇਹ ਹੁਕਮ ਮੰਨਣੇ ਹੈ, ਅਪਡੇਟ ਕਰਕੇ ਇਹ ਐਪ ਹਰ ਇੱਕ ਦੇ ਮੋਬਾਈਲ ਦੇ ਵਿੱਚ ਹੋਣੀ ਚਾਹੀਦੀ ਹੈ, ਚਾਹੇ ਨਵਾਂ ਹੈ ਚਾਹੇ ਪੁਰਾਣਾ। ਹੁਣ ਇਹ ਐਪ ਕਿਉਂ ਲਾਂਚ ਕੀਤੀ ਗਈ ਹੈ, ਕਿਉਂ ਹਰ ਇੱਕ ਮੋਬਾਈਲ ਦੇ ਵਿੱਚ ਸਰਕਾਰ ਇੰਸਟਾਲ ਕਰਵਾ ਰਹੀ ਹੈ, ਕਿਉਂ ਇੰਨੀ ਸਖਤੀ ਨਾਲ ਇਹ ਐਪ ਮੋਬਾਈਲ ਦੇ ਵਿੱਚ ਆਊਗੀ, ਇਹ ਕੰਮ ਕੀ ਕਰੂਗੀ? ਤਾਂ ਇਹਦਾ ਕਾਰਨ ਸਰਕਾਰ ਨੇ ਦੱਸਿਆ ਕਿ ਦੇਸ਼ ਦੇ ਵਿੱਚ ਧੋਖਾਧੜੀ ਵੱਧ ਰਹੀ ਹੈ, ਸਾਈਬਰ ਕ੍ਰਾਈਮ ਵੱਧ ਰਿਹਾ ਹੈ, ਨਕਲੀ ਮੋਬਾਈਲ ਨੰਬਰ ਜ਼ਿਆਦਾ ਚੱਲ ਰਹੇ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਐਪ ਹੈ ਜਿਹੜੀ ਰੋਕੂਗੀ। ਮੰਨ ਲਓ ਤੁਹਾਡਾ ਮੋਬਾਈਲ ਚੋਰੀ ਹੋ ਗਿਆ ਜਾਂ ਫਿਰ ਕਿਤੇ ਡਿੱਗ ਗਿਆ, ਇਸ ਐਪ ਦੇ ਵਿੱਚ ਤੁਸੀਂ ਆਪਣੇ ਮੋਬਾਈਲ ਦਾ ਜਿਹੜਾ EMI number ਹੁੰਦਾ ਉਹ ਭਰ ਕੇ ਤੇ ਮੋਬਾਈਲ ਨੰਬਰ ਭਰ ਕੇ ਤੁਸੀਂ ਆਪਣੇ ਸਾਰੇ ਫੋਨ ਨੂੰ ਬਲੌਕ ਹੈ ਜਿਹੜਾ ਕਰ ਸਕੋਗੇ ਨਾਲ ਦੀ ਨਾਲ। ਇਸ ਤੋਂ ਇਲਾਵਾ ਜੋ ਆਪਣੇ ਨਾਮ ਤੇ ਨਕਲੀ ਨੰਬਰ ਚੱਲ ਪੈਂਦੇ ਆ, ਉਸ ਨੰਬਰਾਂ ਨੂੰ ਵੀ ਤੁਸੀਂ ਰੱਦ ਕਰ ਸਕੋਗੇ ਇਸ ਐਪ ਦੇ ਜ਼ਰੀਏ। ਤਾਂ Sanchar Saathi App ਆਪਣੇ ਆਪ ਦੇ ਵਿੱਚ ਇੱਕ ਸੁਰੱਖਿਆ ਟੂਲ ਹੈ ਜਿਹੜਾ ਹੋਊਗਾ, ਜਿਹੜਾ ਉਪਭੋਗਤਾਵਾਂ ਨੂੰ ਕਈ ਮਹੱਤਵਪੂਰਨ ਕੰਮਾਂ ਦੇ ਵਿੱਚ ਮਦਦ ਕਰੂਗਾ। ਜਿਵੇਂ ਤੁਹਾਨੂੰ ਕੋਈ ਸ਼ੱਕੀ ਕਾਲ ਆਉਂਦੀ ਹੈ ਤਾਂ ਇਹਦੀ ਰਿਪੋਰਟ ਤੁਸੀਂ ਇਸ ਐਪ ਦੇ ਜ਼ਰੀਏ ਕਰ ਸਕੋਗੇ। ਕਿ ਤੁਹਾਨੂੰ ਲੱਗਿਆ ਵੀ ਯਾਰ ਆਹ ਨੰਬਰ ਗਲਤ ਹੈ, ਕਿਤੇ ਬਾਹਰੋਂ ਆ ਗਿਆ ਜਾਂ ਕੋਈ ਸ਼ੱਕੀ ਬੰਦਾ ਹੈ ਵੀ ਇਹ ਨੰਬਰ, ਅਕਸਰ ਆਪਾਂ ਗੱਲ ਹੀ ਕਰਦੇ ਹੁੰਦੇ ਹਾਂ ਵੀ ਯਾਰ ਆਹ ਨੰਬਰ ਕਿਹਦਾ ਆ ਗਿਆ, ਤਾਂ ਤੁਹਾਨੂੰ ਸ਼ੱਕ ਪੈਂਦਾ ਹੈ ਵੀ ਗਲਤ ਨੰਬਰ ਹੈ, ਕੋਈ ਗਲਤ ਹੋਣ ਵਾਲਾ ਹੈ, ਤਾਂ ਇਸ ਐਪ ਤੇ ਜਾ ਕੇ ਤੁਸੀਂ ਉਸ ਨੰਬਰ ਦੀ ਰਿਪੋਰਟ ਕਰ ਸਕਦੇ ਹੋ। ਫਿਰ ਦੂਸਰੇ ਨੰਬਰ ਤੇ EMEI ਜਿਹੜਾ ਆਪਣਾ ਮੋਬਾਈਲ ਦਾ ਨੰਬਰ ਹੁੰਦਾ, ਤਾਂ ਉਪਭੋਗਤਾ ਹੁਣ ਮੋਬਾਈਲ EMEI number ਦੀ ਪ੍ਰਮਾਣਿਕਤਾ ਦੀ ਜਿਹੜੀ ਜਾਂਚ ਹੈ ਉਹ ਇਸ ਤੇ ਕਰ ਸਕਣਗੇ। ਫਿਰ ਆ ਗਿਆ ਤੁਹਾਡਾ ਚੋਰੀ ਹੋਇਆ ਫੋਨ, ਇਸ ਨੂੰ ਤੁਸੀਂ ਬਲਾਕ ਕਰ ਸਕੋਗੇ। ਤੁਹਾਡਾ ਫੋਨ ਚੋਰੀ ਹੋ ਗਿਆ ਜਾਂ ਫਿਰ ਡਿੱਗ ਗਿਆ, ਤਾਂ ਇਹਦੇ ਵਿੱਚ ਜਿਹੜਾ ਟੂਲ ਹੈ, ਇਹ ਐਪ ਹੈ ਸੰਚਾਰ ਸਾਥੀ, ਇਹਦੇ ਵਿੱਚ ਤੁਸੀਂ ਆਪਣਾ ਮੋਬਾਈਲ ਦੂਸਰੇ ਮੋਬਾਈਲ ਦੇ ਵਿੱਚ ਇਹ ਐਪ ਇੰਸਟਾਲ ਹੋਊਗੀ। EMI number ਜਿਹੜਾ ਆਪਣੇ ਮੋਬਾਈਲ ਦਾ ਹੁੰਦਾ ਹੈ, ਜਦੋਂ ਆਪਾਂ ਮੋਬਾਈਲ ਲੈਂਦੇ ਹਾਂ ਉਹਦੇ ਡੱਬੇ ਤੇ ਵੀ ਲਿਖਿਆ ਹੁੰਦਾ, ਉਹ ਭਰ ਕੇ ਤੁਸੀਂ ਆਪਣਾ ਫੋਨ ਹੈ ਜਿਹੜਾ ਬਲੌਕ ਕਰ ਸਕਦੇ ਹੋ। ਗਾਹਾਂ ਵਾਲੇ ਦੇ ਇਹ ਮੋਬਾਈਲ ਕੋਈ ਕੰਮ ਨਹੀਂ ਆਉਣਾ। ਤਾਂ ਸਰਕਾਰੀ ਅੰਕੜਿਆਂ ਦੇ ਅਨੁਸਾਰ ਐਪ ਦੇ ਜ਼ਰੀਏ ਹੁਣ ਤੱਕ ਲਗਭਗ 3.7 ਮਿਲੀਅਨ ਜਿਹੜੇ ਚੋਰੀ ਜਾਂ ਗੁੰਮ ਹੋਏ ਫੋਨ ਸੀਗੇ, ਉਹਨਾਂ ਨੂੰ ਬਲੌਕ ਹੈ ਜਿਹੜਾ ਉਹ ਕੀਤਾ ਗਿਆ। 30 ਮਿਲੀਅਨ ਤੋਂ ਵੱਧ ਧੋਖਾਧੜੀ ਵਾਲੇ ਮੋਬਾਈਲ ਕਨੈਕਸ਼ਨਾਂ ਨੂੰ ਹੈ ਜਿਹੜਾ ਬਲੌਕ ਕੀਤਾ ਗਿਆ ਇਸ ਐਪ ਦੇ ਜ਼ਰੀਏ। ਤਾਂ ਹੁਣ ਗੱਲ ਕਰੀਏ ਸਭ ਤੋਂ ਵੱਡੀ ਕੰਪਨੀ ਐਪਲ ਦੀ, ਤਾਂ ਐਪਲ ਨੇ ਇਸ ਸਰਕਾਰ ਦੇ ਹੁਕਮ ਤੇ ਇਤਰਾਜ਼ ਜਤਾਇਆ ਹੈ। ਐਪਲ ਕੰਪਨੀ ਕੀ ਕਹਿੰਦੀ ਹੈ? ਐਪਲ ਕਹਿੰਦੀ ਹੈ ਕਿ ਕੰਪਨੀ ਦੀ ਜਿਹੜੀ ਨੀਤੀ ਹੈ, ਉਹ ਕਿਸੇ ਵੀ ਦੇਸ਼ ਦੇ ਵਿੱਚ ਸਰਕਾਰੀ ਐਪਸ ਨੂੰ ਫੋਨਾਂ ਦੇ ਵਿੱਚ ਅਤੇ ਫੋਨ ਦੇ ਵਿੱਚ ਪਹਿਲਾਂ ਤੋਂ ਇੰਸਟਾਲ ਕਰਨ ਦੀ ਇਜਾਜ਼ਤ ਨਹੀਂ ਦਿੰਦੀ, ਖਾਸ ਕਰਕੇ ਜਿੰਨਾ ਚਿਰ ਉਪਭੋਗਤਾ ਜਿਹੜਾ ਉਹ ਪ੍ਰਵਾਨਗੀ ਨਹੀਂ ਦਿੰਦਾ। ਉਸ ਦੀ ਪ੍ਰਵਾਨਗੀ ਤੋਂ ਬਿਨਾਂ ਐਪਲ ਨੇ ਕਿਹਾ ਕਿ ਸਾਡੀ ਕੰਪਨੀ ਇਸ ਐਪ ਨੂੰ ਇੰਸਟਾਲ ਕਰਨ ਦੀ ਇਜਾਜ਼ਤ ਨਹੀਂ ਦਿੰਦੀ। ਇਸ ਕਾਰਨ ਐਪਲ ਤੇ ਸਰਕਾਰ ਦੇ ਵਿਚਕਾਰ ਇਹ ਤਣਾਅ ਜਿਹੜਾ ਪੈਦਾ ਹੋ ਰਿਹਾ। ਇੱਥੇ ਸਰਕਾਰ ਨੇ ਇਹੀ ਆਪਣਾ ਜਿਹੜਾ ਪੱਖ ਹੈ ਉਹ ਸਪਸ਼ਟ ਕੀਤਾ ਹੈ ਕਿ ਤੁਹਾਡੀ ਸੁਰੱਖਿਆ ਵਧਾਉਣ ਵਾਸਤੇ ਹੀ ਇਹ ਐਪ ਮੋਬਾਈਲਾਂ ਦੇ ਵਿੱਚ ਇੰਸਟਾਲ ਹੈ ਜਿਹੜੀ ਕੀਤੀ ਜਾ ਰਹੀ ਹੈ। ਇਹ ਤੁਹਾਡੇ ਡਾਟਾ ਨੂੰ ਪੂਰੀ ਤਰ੍ਹਾਂ ਸੇਫ ਹੈ ਜਿਹੜੀ ਰੱਖੂਗੀ। ਬਾਕੀ ਹੁਣ ਤੁਸੀਂ ਵੀ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਕਿ ਇਹ ਐਪ ਮੋਬਾਈਲਾਂ ਦੇ ਵਿੱਚ ਆਉਣੀ ਚਾਹੀਦੀ ਹੈ ਜਾਂ ਫਿਰ ਨਹੀਂ।